ਸਿੱਧੂ ਦੇ ਭਤੀਜੇ ਸਾਹਿਬ ਪ੍ਰਤਾਪ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀਆਂ ਕੀਤੀਆਂ ਚੋਰਨੀ ਗੀਤ ਤੇ ਆਪਣੀਆਂ ਵੀਡੀਓਜ਼। ਉਹੀ ਸਟਾਈਲ, ਉਹੀ ਚੱਲਣ ਦਾ ਅੰਦਾਜ਼ ਇਹਨਾਂ ਵੀਡੀਓ ਦੇ ਵਿੱਚ ਆਇਆ ਨਜ਼ਰ। ਸੋਸ਼ਲ ਮੀਡੀਆ ਤੇ ਜਿੱਦਾਂ ਹੀ ਸਾਹਿਬ ਪ੍ਰਤਾਪ ਸਿੰਘ ਸਿੱਧੂ ਨੇ ਆਪਣੀਆਂ ਵੀਡੀਓ ਸਾਂਝੀਆਂ ਕੀਤੀਆਂ, ਜਿਸ ਤੋਂ ਬਾਅਦ ਹਰ ਕੋਈ ਇਹਨਾਂ ਵੀਡੀਓਜ਼ ਨੂੰ ਬੇਹੱਦ ਪਸੰਦ ਕਰ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਚਾਚੇ ਨੂੰ ਯਾਦ ਕਰਦਾ ਹੋਇਆ, ਉਸ ਨੂੰ ਇਨਸਾਫ ਦਿਵਾਉਣ ਦੀ ਮੰਗ ਕਰਦਾ ਹੋਇਆ ਨਜ਼ਰ ਆਇਆ। ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਸ਼ੇਅਰ ਕੀਤੀਆਂ ਹਨ। ਇੱਕ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਸਿੱਧੂ ਦੀ ਤਰ੍ਹਾਂ ਹੀ ਚੱਲਦਾ ਹੋਇਆ, ਜਿਸ ਦੀ ਟੀ-ਸ਼ਰਟ ਦੀ ਪਿੱਛੇ ਰੈਸਟ ਇਨ ਪਾਵਰ ਲਿਖਿਆ ਹੋਇਆ ਹੈ। ਉਹਦੇ ਕੈਪਸ਼ਨ 'ਚ ਉਹਨੇ ਲਿਖਿਆ, "ਦਬਦਾ ਨਹੀਂ ਭੋਰਾ ਜੱਟ ਫਾਈਨ ਹੈ।" ਇਸ ਤੋਂ ਇਲਾਵਾ ਉਸਨੇ ਸਿੱਧੂ ਦੇ 911 ਤੇ ਬੈਠ ਕੇ ਸਿੱਧੂ ਦੀ ਤਰ੍ਹਾਂ ਹੀ ਐਕਸ਼ਨ ਕਰਦੇ ਹੋਏ ਇੱਕ ਹੋਰ ਫੋਟੋ ਸਾਂਝਾ ਕੀਤੀ ਹੈ, ਜਿਸ ਦੇ ਕੈਪਸ਼ਨ 'ਚ ਉਸ ਬੱਚੇ ਨੇ ਲਿਖਿਆ, "ਬੰਬੇ ਦੀਆਂ ਸੜਕਾਂ ਤੇ 911।" ਇੱਕ ਹੋਰ ਵੀਡੀਓ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਥਾਰ ਦੇ ਮੂਹਰੇ ਸਿੱਧੂ ਦੀ ਤਸਵੀਰ ਵਾਲੀ ਟੀ-ਸ਼ਰਟ ਪਾਇਆ ਖੜਾ ਹੈ ਤੇ ਉਸਨੇ ਕੈਪਸ਼ਨ ਦੇ ਵਿੱਚ ਲਿਖਿਆ, "ਪੰਜਾਬ ਤੋਂ ਮੂਸੇ ਵਾਲਾ ਬਾਈ ਹੈ" ਤੇ ਸਿੱਧੂ ਦੇ ਵਾਂਗ ਹੀ ਥਾਪੀ ਮਾਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਲਗਾਤਾਰ ਸਿੱਧੂ ਜਿਸ ਤਰ੍ਹਾਂ ਤਿਆਰ ਹੁੰਦਾ ਸੀ, ਉਸੇ ਤਰ੍ਹਾਂ ਤਿਆਰ ਹੋ ਕੇ ਫੋਟੋਆਂ ਸ਼ੇਅਰ ਕਰ ਰਿਹਾ। ਇੱਕ ਹੋਰ ਉਹਨੇ ਫੋਟੋ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਚਿੱਟਾ ਕੁੜਤਾ ਪਜਾਮਾ ਪਾਇਆ ਤੇ ਲਾਲ ਪੱਗ ਬੰਨ੍ਹੀ ਹੈ ਤੇ ਕੈਪਸ਼ਨ ਦੇ ਵਿੱਚ ਉਸਨੇ ਮਾਲਵਾ ਬਲਾਕ ਵੀ ਲਿਖਿਆ। ਇਹਨਾਂ ਸਾਰੀਆਂ ਤਸਵੀਰਾਂ, ਵੀਡੀਓਜ਼ ਨੂੰ ਬਹੁਤ ਪਸੰਦ ਵੀ ਕੀਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਸਾਰੀਆਂ ਵੀਡੀਓਜ਼ ਤੇ ਤਸਵੀਰਾਂ। ਸਿੱਧੂ ਦੇ ਭਤੀਜੇ ਸਾਹਿਬ ਪ੍ਰਤਾਪ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀਆਂ ਕੀਤੀਆਂ ਚੋਰਨੀ ਗੀਤ ਤੇ ਆਪਣੀਆਂ ਵੀਡੀਓਜ਼। ਉਹੀ ਸਟਾਈਲ, ਉਹੀ ਚੱਲਣ ਦਾ ਅੰਦਾਜ਼ ਇਹਨਾਂ ਵੀਡੀਓ ਦੇ ਵਿੱਚ ਆਇਆ ਨਜ਼ਰ। ਸੋਸ਼ਲ ਮੀਡੀਆ ਤੇ ਜਿੱਦਾਂ ਹੀ ਸਾਹਿਬ ਪ੍ਰਤਾਪ ਸਿੰਘ ਸਿੱਧੂ ਨੇ ਆਪਣੀਆਂ ਵੀਡੀਓ ਸਾਂਝੀਆਂ ਕੀਤੀਆਂ, ਜਿਸ ਤੋਂ ਬਾਅਦ ਹਰ ਕੋਈ ਇਹਨਾਂ ਵੀਡੀਓਜ਼ ਨੂੰ ਬੇਹੱਦ ਪਸੰਦ ਕਰ ਰਿਹਾ ਹੈ, ਜਿਸ ਦੇ ਵਿੱਚ ਉਹ ਆਪਣੇ ਚਾਚੇ ਨੂੰ ਯਾਦ ਕਰਦਾ ਹੋਇਆ, ਉਸ ਨੂੰ ਇਨਸਾਫ ਦਿਵਾਉਣ ਦੀ ਮੰਗ ਕਰਦਾ ਹੋਇਆ ਨਜ਼ਰ ਆਇਆ। ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਸ਼ੇਅਰ ਕੀਤੀਆਂ ਹਨ। ਇੱਕ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਸਿੱਧੂ ਦੀ ਤਰ੍ਹਾਂ ਹੀ ਚੱਲਦਾ ਹੋਇਆ, ਜਿਸ ਦੀ ਟੀ-ਸ਼ਰਟ ਦੀ ਪਿੱਛੇ ਰੈਸਟ ਇਨ ਪਾਵਰ ਲਿਖਿਆ ਹੋਇਆ ਹੈ। ਉਹਦੇ ਕੈਪਸ਼ਨ 'ਚ ਉਹਨੇ ਲਿਖਿਆ, "ਦਬਦਾ ਨਹੀਂ ਭੋਰਾ ਜੱਟ ਫਾਈਨ ਹੈ।" ਇਸ ਤੋਂ ਇਲਾਵਾ ਉਸਨੇ ਸਿੱਧੂ ਦੇ 911 ਤੇ ਬੈਠ ਕੇ ਸਿੱਧੂ ਦੀ ਤਰ੍ਹਾਂ ਹੀ ਐਕਸ਼ਨ ਕਰਦੇ ਹੋਏ ਇੱਕ ਹੋਰ ਫੋਟੋ ਸਾਂਝਾ ਕੀਤੀ ਹੈ, ਜਿਸ ਦੇ ਕੈਪਸ਼ਨ 'ਚ ਉਸ ਬੱਚੇ ਨੇ ਲਿਖਿਆ, "ਬੰਬੇ ਦੀਆਂ ਸੜਕਾਂ ਤੇ 911।" ਇੱਕ ਹੋਰ ਵੀਡੀਓ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਥਾਰ ਦੇ ਮੂਹਰੇ ਸਿੱਧੂ ਦੀ ਤਸਵੀਰ ਵਾਲੀ ਟੀ-ਸ਼ਰਟ ਪਾਇਆ ਖੜਾ ਹੈ ਤੇ ਉਸਨੇ ਕੈਪਸ਼ਨ ਦੇ ਵਿੱਚ ਲਿਖਿਆ, "ਪੰਜਾਬ ਤੋਂ ਮੂਸੇ ਵਾਲਾ ਬਾਈ ਹੈ" ਤੇ ਸਿੱਧੂ ਦੇ ਵਾਂਗ ਹੀ ਥਾਪੀ ਮਾਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ।
ਲਗਾਤਾਰ ਸਿੱਧੂ ਜਿਸ ਤਰ੍ਹਾਂ ਤਿਆਰ ਹੁੰਦਾ ਸੀ, ਉਸੇ ਤਰ੍ਹਾਂ ਤਿਆਰ ਹੋ ਕੇ ਫੋਟੋਆਂ ਸ਼ੇਅਰ ਕਰ ਰਹੇ। ਇੱਕ ਹੋਰ ਉਹਨੇ ਫੋਟੋ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਚਿੱਟਾ ਕੁੜਤਾ ਪਜਾਮਾ ਪਾਇਆ ਤੇ ਲਾਲ ਪੱਗ ਬੰਨੀ ਹੈ ਤੇ ਕੈਪਸ਼ਨ ਦੇ ਵਿੱਚ ਉਸਨੇ ਮਾਲਵਾ ਬਲੌਕ ਵੀ ਲਿਖਿਆ। ਇਹਨਾਂ ਸਾਰੀਆਂ ਤਸਵੀਰਾਂ, ਵੀਡੀਓਜ਼ ਨੂੰ ਬਹੁਤ ਪਸੰਦ ਵੀ ਕੀਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਸਾਰੀਆਂ ਵੀਡੀਓਜ਼ ਤੇ ਤਸਵੀਰਾਂ।